ਗੁਰੂ ਨਾਨਕ ਸਾਹਿਬ ਮਹਾਰਾਜ ਜਾ ਰਹੇ ਸਨ। ਜੁੜੇ ਕਿਵੇਂ ਆਨੰਦ ਲੈਂਦੇ ਆ, ਟੁੱਟੇ ਹੋਏ ਤੇ ਸੁੱਕੇ ਹੋਏ ਤੇ ਮੁਸ਼ਕੇ ਹੋਏ ਬਦਬੂ ਪੈਦਾ ਕਰ ਦਿੰਦੇ ਆ। ਗੁਰੂ ਨਾਨਕ ਸਾਹਿਬ ਜਾ ਰਹੇ ਨੇ ਤੇ ਕੀ ਵੇਖਿਆ, ਬੜਾ ਸੋਹਣਾ ਇੱਕ ਸਰੋਵਰ, ਇੱਕ ਤਾਲ ਹੈ। ਉਸ ਤਾਲ ਦੇ ਕੰਢੇ ਦੇ ਉੱਤੇ ਅੰਬਾਂ ਦੇ, ਕੇਲਿਆਂ ਦੇ, ਅਨਾਰਾਂ ਦੇ, ਕਲੀਆਂ ਦੇ, ਗੁਲਾਬ ਦੇ ਬੜੇ ਪ੍ਰਕਾਰ ਦੇ ਫੁੱਲ ਜਿਹੜੇ ਉਹ ਖਿੜੇ ਹੋਏ ਨੇ, ਫਲ ਲੱਗੇ ਆ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਮੋਰ ਪਹਿਲ ਪਾ ਰਿਹਾ ਹੈ, ਬੱਦਲ ਚੜ੍ਹਿਆ ਹੈ, ਕੋਇਲ ਬੋਲ ਰਹੀ, ਚਿੜੀਆਂ ਨੇ ਚਿਹਾਟ ਪਾਈ ਹੈ। ਨਕਸ਼ਾ ਇਹਨੂੰ ਕਹਿੰਦੇ ਸਰਵਣ ਭਗਤੀ। ਜਿਹੜਾ ਗੁਰਪ੍ਰਤਾਪ ਸੂਰਜ ਗ੍ਰੰਥ ਅੰਦਰ ਭਾਈ ਸਾਹਿਬ ਨੇ ਜਿਹੜੀਆਂ ਕਥਾ ਲਿਖੀਆਂ ਨਾ, ਇੱਕ ਤੇ ਅਸੀਂ ਹੁਣ ਪਤਾ ਨਹੀਂ ਕਿਉਂ ਮਗਰ ਪੈ ਗਏ ਆਪਣੇ ਇਤਿਹਾਸ ਦੇ, ਆਪਣੇ ਘਰ ਦੇ, ਹਰ ਗੱਲ ਨੂੰ ਰਿਜੈਕਟ ਕਰਦੇ। ਉਹਨਾਂ ਨੇ ਬੜੀ ਰੂਹ ਨਾਲ ਇਤਿਹਾਸ ਲਿਖਿਆ, ਸਰਵਣ ਦਰਸ਼ਨ ਕਰਾਏ ਆ ਵੀ ਜਿੱਦਾਂ ਤੁਸੀਂ ਹੁਣ ਸੁਣ ਰਹੇ ਆ ਤੇ ਨਾਲ ਨਾਲ ਦਰਸ਼ਨ ਹੋਣ, ਫਿਰ ਆਨੰਦ ਹੈ। ਉਹ ਕਹਿੰਦੇ ਵੀ ਇਸ ਤਰ੍ਹਾਂ ਨਦੀ ਵਗ ਰਹੀ ਹੈ, ਹੁਣ ਤੁਹਾਡੀ ਸੁਰਤ ਵਿੱਚ ਨਦੀ ਆਉਣੀ ਚਾਹੀਦੀ ਜੇ ਸਰੋਤੇ ਆ ਤੇ, ਜੇ ਇੱਧਰ ਉੱਧਰ ਵੇਖਣਾ, ਲੰਗਰ ਛਕਣਾ, ਫਿਰ ਥੋੜਾ ਸਰਵਣ ਭਗਤੀ ਕੰਨਾਂ ਰਾਹੀਂ ਸੁਣ ਕੇ ਅੰਦਰ ਨਕਸ਼ਾ ਬਣੇ, ਭਾਵੇਂ 10 ਮਿੰਟ ਹੀ ਕਥਾ ਹੋਵੇ। ਹਜ਼ੂਰ ਪਾਤਸ਼ਾਹ ਮਹਾਰਾਜ ਜੀ ਗਏ, ਇਹ ਸੁੰਦਰ ਦ੍ਰਿਸ਼ ਕਵੀ ਨੇ ਬਿਆਨ ਕੀਤਾ ਤੇ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਕੀ ਵੇਖ ਰਿਹਾ? ਕਹਿੰਦੇ ਬਾਬਾ ਕਿੰਨਾ ਸੋਹਣਾ ਮੌਸਮ ਹੈ, ਕਿੰਨਾ ਸੋਹਣਾ ਕੁਦਰਤ ਦਾ ਨਜ਼ਾਰਾ ਹੈ, ਕਿਤਨੀ ਬੇਅੰਤ ਬਰਕਤ ਵਰਤ ਰਹੀ ਹੈ। ਤੇ ਮੇਰੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਮਰਦਾਨਾ, ਜਿਹਦੀ ਕਿਰਪਾ ਦੇ ਨਾਲ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਕਹਿੰਦੇ ਮਰਦਾਨਿਆਂ, ਜਿਹਦੀ ਕੁਦਰਤ ਨੂੰ ਵੇਖ ਕੇ ਵਾਹ ਵਾਹ ਕਰਦਾ ਏ ਤੂੰ, ਬੇਅੰਤ ਕੁਦਰਤ ਤੇਰੀ ਬਿਸਮਾ। ਰਬਾਬ ਛੇੜ ਕਿਛ ਸਿਫਤ ਖੁਦਾਏ ਦੇ ਦੀਦਾਰ ਦੀ ਕਰੀਏ। ਰਬਾਬ ਵੱਜੀ, ਮੌਸਮ ਬੜਾ ਪਿਆਰਾ ਸੀ, ਪੰਛੀ ਵੀ ਸੁੰਨ ਹੋ ਗਏ, ਜਲ ਵੀ ਸੀਤਲ ਹੋ ਗਿਆ, ਜਿੰਨੇ ਵੀ ਪਰਿੰਦੇ ਸਨ, ਜਿਤਨੀਆਂ ਵੀ ਉੱਥੇ ਕੋਈ ਅਰਸ ਪਰਸ ਰੂਹਾਂ ਸਨ, ਸਭ ਟਿਕ ਗਈਆਂ। ਗੁਰ ਸੁੰਦਰ ਮੋਹਨ ਪਾਏ ਕਰੇ ਹਰ ਪ੍ਰੇਮ ਬਾਣੀ ਮਨ ਮਾਰਿਆ। ਵੇਲੋ ਬੰਦਾ ਜੀਂਦਾ ਪਾਣੀ 'ਚ ਸੁੱਟ ਦਿਓ ਤੇ ਉਹ ਜ਼ੋਰ ਲਾਉਂਦਾ, ਬਾਹਰ ਨਿਕਲਦਾ, ਤਰਦਾ ਏ, ਪਰ ਉਹਨੂੰ ਪਾਣੀ ਡੁਬੋਂਦਾ ਏ। ਕੁਦਰਤ ਦੀ ਕੈਸੀ ਪ੍ਰਕਿਰਤੀ ਦੀ ਖੇਡ ਹੈ, ਬੰਦਾ ਜੀਂਦਾ ਹੱਥ ਮਾਰਦਾ ਏ ਤੇ ਪਾਣੀ ਡੁਬੋਂਦਾ ਏ, ਤੇ ਜਦੋਂ ਬੰਦਾ ਮਰ ਜਾਂਦਾ ਏ ਤੇ ਆਪੇ ਹੀ ਬੋਲੋ ਤਰ ਜਾਂਦਾ। ਆਖੋ ਸਤਨਾਮ। ਜਦੋਂ ਮੈਂ ਆਪਣੇ 'ਚ ਹੰਕਾਰ ਹੈ, ਮੈਂ ਆਹ ਕੀਤਾ, ਮੈਂ ਉਹ ਕਰ ਦੂੰ, ਮੈਂ ਇਦਾਂ ਹੀ ਡੁੱਬਾਂਗੇ। ਜਦੋਂ ਗੁਰਬਾਣੀ ਮੁਤਾਬਕ ਆਪਣੇ ਕਰਮ ਇੰਦਰੇ, ਗਿਆਨ ਇੰਦਰੇ, ਮਨ, ਇਹ ਸਾਰੇ ਦੀ ਮੌਤ ਹੋ ਗਈ, ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਜੀ ਕਹਿੰਦੇ ਮਰ ਗਿਆ ਸੋ ਤਰ ਗਿਆ। ਤੇ ਮਰਿਆ ਬੰਦਾ ਕਿਸੇ ਦੀ ਨਿੰਦਿਆ ਨਹੀਂ ਕਰਦਾ, ਨਾ ਚੁਗਲੀ ਕਰਦਾ, ਨਾ ਈਰਖਾ ਕਰਦਾ, ਨਾ ਕਿਸੇ ਦਾ ਮਾੜਾ ਸੋਚਦਾ, ਨਾ ਕਿਸੇ ਦਾ ਹੱਕ ਖਾਂਦਾ, ਨਾ ਕਿਸੇ ਦਾ ਦਿਲ ਦੁਖਾਉਂਦਾ ਏ। ਇਹ ਗੁਰਬਾਣੀ ਦਾ ਜੀਵਨ ਅੰਦਰ ਇਤਨਾ ਗਹਿਰਾ ਅਸਰ ਹੈ। ਹਜ਼ੂਰ ਦੇ ਭਾਈ ਸਾਹਿਬ ਨੇ ਰਬਾਬ ਛਿੜੀ, ਸੁਰਤਾਂ ਜੁੜ ਗਈਆਂ, ਬੜਾ ਆਨੰਦ ਵਰਸਿਆ, ਅੰਮ੍ਰਿਤ ਦੀ ਵਰਖਾ ਹੋਈ। ਕੁਝ ਸਮਾਂ ਮਹਾਰਾਜ ਨੇ ਬਿਤਾਇਆ ਤੇ ਚਲੇ ਗਏ। ਫਿਰ ਕਿਤੇ ਵਰੇ ਬਾਅਦ ਸਤਿਗੁਰੂ ਉਸੇ ਜਗ੍ਹਾ ਤੇ ਵਾਪਸ ਆਏ। ਗੱਜ ਕੇ ਆਖੋ ਸਤਨਾਮ ਸ੍ਰੀ। ਜਦੋਂ ਉਸੇ ਜਗ੍ਹਾ ਤੇ ਪਰਤੇ ਤੇ ਭਾਈ ਮਰਦਾਨੇ ਨੂੰ ਹਜ਼ੂਰ ਕਹਿੰਦੇ, ਭਾਈ ਮਰਦਾਨਿਆ ਯਾਦ ਆਇਆ ਕੁਛ? ਕਹਿੰਦੇ ਬਾਬਾ ਜੀ ਨਹੀਂ। ਕਹਿੰਦੇ ਧਰਤੀ ਦੀ ਪਛਾਣ ਕਰ, ਇਹ ਕਿਹੜੀ ਧਰਤੀ ਹੈ? ਕਹਿੰਦੇ ਬਾਬਾ ਜੀ ਇੰਨੀਆਂ ਧਰਤੀਆਂ ਤੁਸੀਂ ਵਿਖਾਤੀਆਂ, ਇੰਨੀ ਕੁਦਰਤ, ਪਤਾਲ, ਆਕਾਸ਼, ਪਹਾੜਾਂ, ਕੁੰਦਰਾਂ ਦੇ ਦੀਦਾਰ ਕਰਾਏ, ਹੁਣ ਯਾਦ ਨਹੀਂ ਹੈ। ਪਾਤਸ਼ਾਹ ਕਹਿੰਦੇ ਮਰਦਾਨਿਆਂ ਯਾਦ ਕਰ, ਜਦੋਂ ਤੂੰ ਆਖਿਆ ਸੀ ਨਾ ਤੂੰ ਬੇਅੰਤ ਕੁਦਰਤ ਤੇਰੀ ਬਿਸਮਾ, ਵੀ ਬਾਬਾ ਜੀ ਜਲ ਵਗ ਰਿਹਾ, ਬੂਟੇ ਪੰਛੀ ਬੋਲ ਰਹੇ, ਕਿੰਨਾ ਸੋਹਣਾ ਮਾਹੌਲ ਹੈ, ਤੇ ਅਸੀਂ ਆਖਿਆ ਸੀ ਫਿਰ ਉਹਦਾ ਸ਼ੁਕਰ ਕਰੀਏ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਤੇ ਇੱਥੇ kirtan ਹੋਇਆ ਸੀ, ਪਰ ਹੁਣ ਉਹ ਜਗ੍ਹਾ ਕੀ ਹੋ ਗਈ ਹੈ? ਉਹ ਜਿਹੜਾ ਤਾਲ ਸੀ ਨਾ ਸਰੋਵਰ ਦਾ, ਉਹ ਬਦਬੂ ਮਾਰਨ ਲੱਗ ਪਿਆ, ਉਹਦੇ ਚੋਂ ਸਮੈਲ ਆਉਣ ਲੱਗ ਪਈ, ਪੌਦੇ ਸੁੱਕ ਗਏ, ਪਾਣੀ ਰੁਕ ਗਏ, ਪੰਛੀ ਮੁੱਕ ਗਏ। ਗੱਜ ਕੇ ਆਖੋ ਸਤਨਾਮ ਸ੍ਰੀ। ਹਜ਼ੂਰ ਪਾਤਸ਼ਾਹ ਮਹਾਰਾਜ ਕਹਿੰਦੇ ਉਹੀ ਜਗ੍ਹਾ ਏ। ਭਾਈ ਸਾਹਿਬ ਕਹਿੰਦੇ ਬਾਬਾ ਕੀ ਹੋ ਗਿਆ ਇਸ ਜਗ੍ਹਾ ਨੂੰ? ਵਰੇ ਪਹਿਲਾਂ ਤਾਂ ਇੱਥੇ ਬੜੀ ਬਹਾਰ ਸੀ ਤੇ ਹੁਣ ਬਦਬੂ ਦੀ ਹੁੰਕਾਰ ਹੈ। ਹਜ਼ੂਰ ਪਾਤਸ਼ਾਹ ਫਿਰ ਆਪਣੇ ਗਲੇ ਦੇ ਰਾਹੀਂ ਅਸੁਰਤ ਦੀ ਉਡਾਰੀ ਦੇ ਨਾਲ ਉਸ ਪਾਣੀ ਦੇ ਟੋਭੇ ਨਾਲ ਗੱਲਾਂ ਕਰਦੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ। ਹਜ਼ੂਰ ਕਹਿੰਦੇ ਪੱਬਰ ਤੂੰ ਹਰਿਆਵਲਾ, ਕਵਲਾ ਕੰਚਨ ਵੰਨ, ਕੈ ਦੁਖੜੈ ਸੜਿਓ ਹੇ, ਕਾਲੀ ਹੋਈਆ ਦੇਹੁਰੀ। ਹਜ਼ੂਰ ਕਹਿੰਦੇ ਤੈਨੂੰ ਕੀ ਹੋ ਗਿਆ ਓਏ? ਤੇਰੇ ਤੇ ਕਿੰਨਾ ਹੁਸਨ ਸੀ, ਨੂਰ ਸੀ, ਤੇਰੇ ਕੋਲੋਂ ਮਹਿਕਾਂ ਆਉਂਦੀਆਂ ਸੀ, ਤੇਰੇ ਕੋ ਹਰ ਰਾਹਗੀਰ ਦੇ ਕਦਮ ਰੁਕ ਜਾਂਦੇ ਸੀ, ਅੱਜ ਕਿਉਂ ਸੜ ਗਿਆ? ਜਿਹੜੀਆਂ ਰੂਹਾਂ nitnem ਨਹੀਂ ਕਰਦੀਆਂ, ਸੇਵਾ ਨਹੀਂ ਕਰਦੇ, ਮਹਾਰਾਜ ਦੇ ਕਥਾ kirtan ਚ ਹਾਜ਼ਰੀ ਨਹੀਂ ਲਵਾਉਂਦੇ, ਜੀਵਨ ਜਿਹੜਾ ਹੈ ਸੁੱਕਾ ਤੇ ਰੁੱਖਾ ਏ। ਹਜ਼ੂਰ ਕਹਿੰਦੇ ਤੈਨੂੰ ਕਿਹਦੀ ਨਜ਼ਰ ਲੱਗੀ ਭਾਈ? ਤੇਰੇ ਇੰਨੇ ਸੁਹੱਪਣ ਨੂੰ ਕਿਹਨੇ ਨਜ਼ਰ ਲਾਤੀ, ਤੈਨੂੰ ਕੀ ਹੋ ਗਿਆ? ਕਹਿਣ ਲੱਗਾ ਬਾਬਾ ਪੁੱਛ ਕੁਝ ਨਾ, ਮੈਂ ਬੜਾ ਦੁਖੀ ਐ। ਕਹਿਣ ਲੱਗੇ ਦੁੱਖ ਦਾ ਕਾਰਨ ਵੀ ਕੋਈ ਹੋਵੇਗਾ। ਹਜ਼ੂਰ ਦੇ ਕੈਸੇ ਸੁੰਦਰ ਬਚਨ ਨੇ, ਕਹਿ ਦੁਖੜੇ ਸੜੇ ਓਹੇ ਕਾਲੀ ਹੋਈਆ ਦੇਹਰੀ। ਉਹ ਅੱਗੋਂ ਕਹਿੰਦਾ ਨਾਨਕ ਮੈਂ ਤਨ ਭੰਗ ਜਾਣਾ ਪਾਣੀ ਨਾ ਲਹਾਂ ਜੈ ਸੇਤੀ ਮੇਰਾ। ਕਹਿੰਦੇ ਬਾਬਾ ਉਹ ਜਿਹੜਾ ਸਮੁੰਦਰ ਹੈ ਨਾ, ਉਹ ਮੇਰੇ ਨਾਲ ਜੁੜਿਆ ਸੀ, ਜਿੰਨਾ ਚਿਰ ਮੇਰੀ ਦੋਹਾਂ ਦੀ ਜੋੜੀ ਰਹੀ ਹੈ ਉਹ ਆਉਂਦਾ ਸੀ, ਮਿਲ ਕੇ ਜਾਂਦਾ ਸੀ, ਆਉਂਦਾ ਸੀ, ਪੁਰਾਣਾ ਪਾਣੀ ਲੈ ਜਾਂਦਾ ਸੀ, ਨਵਾਂ ਪਾਣੀ। ਜਿਹੜਾ ਕਹਿੰਦੇ ਨਾ ਰੋਜ਼ nitnem ਕਰਨਾ, ਸੇਵਾ ਕਿਉਂ, ਕਥਾ kirtan ਕਿਉਂ? ਮਹਾਰਾਜ ਕਹਿੰਦੇ ਅਣਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ, ਸੁਣ ਸੁਣ ਮੇਰੀ ਕਾਮਣੀ। ਕੰਨ ਕਥਾ ਸੁਣ, ਅੱਖਾਂ ਦਰਸ਼ਨ ਕਰਨ, ਹੱਥ ਭਾਂਡੇ ਮਾਂਜਣ, ਝਾੜੂ ਫੇਰਨ। ਕਿੰਨੀਆਂ ਸੰਗਤਾਂ ਜੋੜਾ ਘਰ ਸੇਵਾ ਕਰ ਰਹੀਆਂ, ਕਿੰਨੇ ਵੀਰ ਭਾਂਡੇ ਮਾਂਜ ਰਹੇ ਐ, ਆ ਕਾਮਣੀ ਨੂੰ ਰੰਗ ਚੜ ਰਿਹਾ। ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ। ਸੰਗਤ ਵਿੱਚ ਆ ਕੇ ਬਰਕਤਾਂ ਹੀ ਐ, ਵਿੱਚ ਸੰਗਤ ਹਰ ਪ੍ਰਭ, ਸੰਗਤ ਵਿੱਚ ਰੱਬ ਵਸਦਾ ਹੈ, ਰੱਬ ਦੇ ਦੀਦਾਰ ਹੁੰਦੇ ਐ। ਤੇ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਕਹਿੰਦੇ ਕਹਿ ਦੋਖੜੇ ਸੜੇ ਹੋਏ ਵੀ ਤੈਨੂੰ ਕਿਹਦੀ ਨਜ਼ਰ ਲੱਗ ਗਈ, ਤੂੰ ਤਾਂ ਸਭ ਕੁਝ ਗਵਾ ਲਿਆ। ਕਹਿਣ ਲੱਗਾ ਬਾਬਾ ਉਹ ਸਾਹਮਣੇ ਸਮੁੰਦਰ ਸੀ, ਮੇਰਾ ਰਿਸ਼ਤਾ ਜੁੜਿਆ, ਇੱਕ ਦਿਨ ਤੂਫਾਨ ਉੱਠਿਆ, ਉਸ ਤੂਫਾਨ ਨੇ ਲਿਆ ਕੇ ਮੇਰੇ 'ਚ ਮਿੱਟੀ ਸੁੱਟੀ ਤੇ ਸਾਡਾ ਦੋਹਾਂ ਦਾ ਰਿਸ਼ਤਾ। ਤੂਫਾਨ ਕਾਹਦਾ ਆਉਂਦਾ? ਦੁਬਿਧਾ ਦਾ। ਜਦੋਂ ਬੰਦੇ ਅੰਦਰ ਦੁਬਿਧਾ ਪੈਂਦੀ ਨਾ, 20-20 ਸਾਲ ਜਿਹੜੇ ਬੰਦੇ nitnem ਪੱਕਾ ਕਰਦੇ ਸੀ ਉਹ ਵੀ ਛੱਡ ਕੇ ਬਹਿ ਗਏ। 20-20 ਸਾਲ ਜਿਨ੍ਹਾਂ ਨੇ ਸੇਵਾ ਕੀਤੀ ਸਿਮਰਨ, ਦੁਬਿਧਾ ਕਹਿੰਦੇ ਕੁਝ ਨਹੀਂ ਲੋੜ ਹੈ ਹੀ ਕੁਝ ਨਹੀਂ। ਦੁਬਿਧਾ ਬੌਰੀ ਮਨ ਬੌਰਾਇਆ, ਝੂਠੇ ਲਾਲਚ ਜਨਮ ਗਵਾਇਆ। ਉਹ ਕਹਿੰਦੇ ਬਸ ਉਹ ਬੰਨ ਵੱਜ ਗਿਆ, ਜਿੱਦਣ ਦਾ ਬੰਨ ਵੱਜਿਆ ਏ, ਜਾਣਾ ਪਾਣੀ ਨਾ ਲਹਾਂ ਜੈ ਸੇਤੀ ਮੇਰਾ ਸੰਗ, ਜਿਤ ਡਿਠੈ ਤਨ ਪਰਫੁੜੈ ਚੜੈ ਚਵਗਣ ਵੰਨ। ਜਿਹਦੇ ਨਾਲ ਮੈਨੂੰ ਲਾਲੀਆਂ ਆਉਂਦੀਆਂ ਸੀ, ਖੁਸ਼ੀ ਆਉਂਦੀ ਸੀ, ਨੂਰ ਆਉਂਦਾ ਸੀ, ਅੰਦਰ ਨੱਚ ਉੱਠਦਾ ਸੀ, ਬਾਬਾ ਅੱਜ ਮੇਰੇ ਪਿਆਰੇ ਤੋਂ ਮੈਂ ਦੂਰ ਹੋ ਗਿਆ। ਆਖੋ ਸਤਨਾਮ। ਦੁੱਖ ਵਿਛੋੜਾ, ਚਾਰ ਦੁੱਖ ਮੰਨੇ ਗੁਰੂ ਗ੍ਰੰਥ ਸਾਹਿਬ ਨੇ। ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੁਲੇ। ਇਹਨਾਂ 'ਚ ਵੱਡਾ ਦੁੱਖ ਵਿਛੋੜੇ ਦਾ ਏ, ਚਾਹੇ ਉਹ ਕੋਈ ਵੀ ਵਿਛੋੜਾ ਹੋਵੇ, ਭੈਣ ਭਰਾ ਦਾ ਹੋਵੇ, ਮਾਂ ਪਿਓ ਦਾ ਹੋਵੇ, ਪਤਨੀ ਪਤੀ ਦਾ ਹੋਵੇ, ਸਕੇ ਭਰਾਵਾਂ ਦਾ ਹੋਵੇ ਜਾਂ ਗੁਰੂ ਚੇਲੇ ਦਾ ਹੋਵੇ। ਆਖੋ ਸਤਨਾਮ। ਜਿਸ ਤਰ੍ਹਾਂ ਮਹਾਤਮਾ ਅੰਮ੍ਰਿਤ ਮੁਨੀ ਜੀ ਵਿਛੋੜਾ ਦੇ ਗਏ, ਬੜੀਆਂ ਸੰਗਤਾਂ ਨੇ ਪੁੱਛਿਆ ਵੀ ਅੱਜ ਸਾਰੇ ਹੈਗੇ, ਉਹ ਨਹੀਂ ਹੈਗੇ। ਆਖੋ ਸਤਨਾਮ। ਬਾਬਾ ਬੋਲਤੇ ਤੇ ਕਹਾਂ ਗਏ। ਛੋਹ ਹੁੰਦੀ ਰੂਹਾਂ ਦੀ। ਮਾਨਸੇ ਤੋਂ ਬੜੀ ਸੰਗਤ ਆਈ ਹੈ। ਉਹ ਕਹਿਣ ਲੱਗੇ ਭਾਈ ਸਾਹਿਬ ਕਦੇ ਆਏ ਨਹੀਂ। ਮੈਂ ਕਿਹਾ ਬਾਬਾ ਜੀ ਨੇ ਬਚਨ ਕੀਤਾ ਸੀ। ਅਸੀਂ ਬੈਠੇ ਚਾਹ ਪੀ ਕੇ ਤੇ ਕਹਿਣ ਲੱਗੇ ਭਾਈ ਸਾਹਿਬ ਹੁਣ ਉੱਥੇ ਜਾਣਾ ਏ, ਪਰ ਮਹਾਰਾਜ ਦੀ ਖੇਡ ਵੇਲੋ ਉੱਥੇ ਜਾਣਾ ਏ, ਪਤਾ ਨਹੀਂ ਕਿਹੜੀ ਰਮਜ ਹੈ, ਉੱਥੇ ਜਾਣਾ ਏ। ਉਹ ਸੱਚੀ ਚਲੇ ਗਏ। ਆਖੋ ਸਤਨਾਮ ਸ੍ਰੀ। ਤੇ ਚਲੇ ਆਪਾਂ ਵੀ ਜਾਣਾ, ਕੁਛ ਨਹੀਂ ਹੈ। ਤਾਂ ਬਾਬੇ ਨੇ ਸਾਨੂੰ ਉਦਾਸੀ ਕੀ ਰੀਤ ਚਲਾ ਕੇ ਪ੍ਰਚਾਰ ਕੀਤਾ ਚਾਰੇ ਕੁੰਟਾਂ 'ਚ, ਚਾਰੇ ਪਾਸੇ ਬਾਬਾ ਜੀ ਨੇ ਦੁਨੀਆ ਤਾਰ ਕੇ ਆਖਿਆ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਮੇਰੇ ਗਰੀਬ ਨਵਾਜ ਕਹਿੰਦੇ ਭਾਈ ਮਰਦਾਨਿਆਂ ਵੇਖ ਲਾ, ਵਿਛੋੜਾ ਇੰਨਾ ਬੁਰਾ ਹੁੰਦਾ ਈ, ਜਿੰਨੇ ਹਰੇ ਭਰੇ ਪਿਆਰ ਵੰਡਦੇ ਹੋਏ ਗੁਲਦਸਤੇ ਨਰਕ ਬਣਾ ਦਿੱਤੇ, ਜਿੱਤ ਪਿਆਰੇ ਦੇ ਚਰਨਾਂ ਦੇ ਨਾਲੋਂ ਟੁੱਟੇ ਹੋਏ ਜੀਵ ਜਿਹੜੇ ਨੇ ਉਹਨਾਂ ਦੀ ਹਾਲਤ ਇਸ ਪਾਣੀ ਦੇ ਕੁੰਟ ਵਰਗੀ ਹੋ ਜਾਂਦੀ ਹੈ। ਜਿਤ ਡਿਠੈ ਤਨ ਪਰਫੜੈ ਚੜੈ ਚਵਗਣ ਵੰਨ। ਧੰਨ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਆਪਾਂ ਜਾਂਦੇ ਬੇਰ ਸਾਹਿਬ, ਉੱਥੇ ਤੁਸੀਂ ਮੱਥਾ ਟੇਕੋਗੇ। ਭੋਰਾ ਸਾਹਿਬ ਜਿੱਥੇ ਬਾਬਾ ਜੀ ਤਪੱਸਿਆ ਕੀਤੀ ਹੈ, ਉਹਦੇ ਅੱਗੇ ਇੱਕ ਬੇਰ ਸਾਹਿਬ ਆ, ਬੇਰੀ 550 ਸਾਲ ਤੋਂ ਖੜੋਤੀ। ਆਖੋ ਸਤਨਾਮ ਸ੍ਰੀ। ਜਿੰਨੇ ਸਿੱਖਣਾ ਉਹਨੇ ਰੁੱਖ ਤੋਂ ਵੀ ਸਿੱਖ ਲੈਣਾ ਤੇ ਜਿੰਨੇ ਨਹੀਂ ਸਿੱਖਣਾ ਉਹਨੂੰ ਭਾਵੇਂ 108 ਗ੍ਰੰਥ ਪੜ੍ਹਾ ਦਿਓ, ਉਹਨੇ ਨਹੀਂ ਸਿੱਖਣਾ। ਉਹ ਬੇਰੀ ਥੱਲੇ ਮੱਥਾ ਟੇਕ ਕੇ ਇੱਕ ਵਿਚਾਰ ਵਿਦਵਾਨ ਨੂੰ ਆਈ। ਉਹ ਕਹਿੰਦਾ ਅੱਖਾਂ 'ਚ ਜਾਲ ਆ ਗਿਆ। ਵੇਖੋ ਗੁਰੂ ਨਾਨਕ ਸਾਹਿਬ ਨੇ ਪਾਣੀ ਦੇ ਨਾਲ ਗੱਲ ਕਰ ਲਈ, ਪਾਣੀ ਦੇ ਇੱਕ ਟੋਭੇ ਨਾਲ ਗੱਲ ਕਰ ਲਈ। ਆਖੋ ਸਤਨਾਮ ਸ੍ਰੀ। ਤੇ ਬੜੇ ਪਿਆਰ ਦੇ ਵਿੱਚ ਆ ਕੇ ਉਹਨਾਂ ਨੇ ਉਸ ਪਾਣੀ ਦੇ ਕੁੰਟ ਦੇ ਨਾਲ ਮੁਲਾਕਾਤ ਕੀਤੀ ਤੇ ਬਚਨ ਉਚਾਰੇ, ਪੱਬਰ ਤੂੰ ਹਰਿਆਵਲਾ ਕਵਲਾ ਕੰਚਨ ਵੰਨ। ਤੇ ਭਾਈ ਮਰਦਾਨਾ ਸਾਹਿਬ ਕਹਿੰਦੇ ਬਾਬਾ ਤੂੰ ਧੰਨ ਹੈ, ਤੂੰ ਤੇ ਪਾਣੀ ਦੇ ਟੋਭਿਆਂ ਨਾਲ, ਰੁੱਖਾਂ ਨਾਲ, ਪੰਛੀਆਂ ਨਾਲ, ਹਵਾਵਾਂ ਨਾਲ, ਪਹਾੜਾਂ ਨਾਲ ਵੀ ਗੱਲਾਂ ਕਰ ਲੈਣਾ ਏ, ਕਿਤੇ ਸਾਡੇ ਤੇ ਵੀ ਤਰਸ ਕਰਦੇ, ਸਾਨੂੰ ਅਜੇ ਤਾਈਂ ਬੰਦੇ ਨਾਲ ਗੱਲ ਨਹੀਂ ਕਰਨੀ ਆਈ। ਆਖੋ ਸਤਨਾਮ। ਬੰਦੇ ਨਾਲ ਨਹੀਂ। ਸੋ ਇਸ ਕਰਕੇ ਭਾਈ ਸਿੱਖ ਦਾ ਕੰਮ ਸਿੱਖਣਾ ਏ, ਸਾਰੀ ਜ਼ਿੰਦਗੀ ਸਿੱਖਦਾ ਰਵੇ ਤਾਂ ਵੀ ਅਧੂਰਾ ਏ। ਪੂਰਾ ਤੇ ਸੱਚਾ ਸੁੱਚਾ ਇੱਕੋ ਹੀ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਿਰਦ ਤੇ ਮਹਾਰਾਜ ਦੀ ਬਾਣੀ। ਗੱਜ ਕੇ ਆਖੋ ਸਤਨਾਮ। ਹਜ਼ੂਰ ਪਾਤਸ਼ਾਹ ਦੀ ਬੇਰੀ ਤੋਂ ਵੀ ਸਿੱਖਿਆ ਮਿਲਦੀ। ਉਹ ਬੇਰੀ ਥੱਲੇ ਕੋਈ ਵਿਦਵਾਨ ਗਿਆ, ਉਹਨੇ ਪਰਿਕਰਮਾ ਕੀਤੀ ਤੇ ਨਾਲ ਦਾ ਕਹਿੰਦਾ ਵੀ ਆ ਜਾ ਹੁਣ, ਸਾਰੀ ਸੰਗਤ ਤੂੰ ਕੀ ਵੇਖੀ ਜਾਨਾ ਟਾਹਣੀਆਂ ਪੱਤਿਆਂ ਹੱਲੇ, ਤੇ ਉਹਦੇ ਨੇਤਰ ਭਰ ਆਏ। ਰੋਂਦਿਆਂ ਹੋਇਆਂ ਕਹਿੰਦਾ ਤੈਨੂੰ ਕੀ ਪਤਾ, ਤੂੰ ਤੇ ਪੱਥਰ ਤੇ ਮੱਥਾ ਮਾਰ ਕੇ ਤੁਰ ਗਿਆ, ਥੋੜਾ ਜਿਹਾ ਮੱਥਾ ਪਿਆਰ ਦੇ ਨਾਲ ਵੀ ਮਾਰ ਲਈਏ। ਹਰ ਦੀ ਉਡਾਰੀ ਆਪਣੀ ਅਵਸਥਾ ਆਪਣੀ ਹੁੰਦੀ ਹੈ, ਆਪੋ ਆਪਣੀ ਸੋਚ ਹੈ, ਕਿੱਥੇ ਕਿਸੇ ਦੀ। ਉਸ ਬੇਰੀ ਵੱਲ ਵੇਖ ਕੇ ਉਹ ਸੱਜਣ ਦੇ ਅੰਦਰੋਂ ਵਿਰਾਗ ਨਿਕਲਿਆ, ਕਹਿੰਦਾ ਮੈਂ ਬੇਰੀ ਨਾਲ ਗੱਲ ਕਰ ਲਾਂ। ਕਹਿੰਦਾ ਭਲਿਆ ਕਦੇ ਰੁੱਖ ਵੀ ਬੋਲੇ ਆ? ਇੱਥੇ ਬੰਦਾ ਨਹੀਂ ਸਿੱਧੇ ਮੂੰਹ ਬੋਲਦਾ, ਤੂੰ ਰੁੱਖ ਦੀ ਗੱਲ ਕਰਦਾ ਹੈ। ਕਹਿੰਦਾ ਨਹੀਂ ਬੋਲਦੇ ਆ, ਤੁਹਾਡੇ ਕੋਲ ਕੰਨ ਹੀ ਨਹੀਂ ਹੈਗੇ। ਆਖੋ ਸਤਨਾਮ। ਕਹਿੰਦਾ ਕੀ ਬੋਲਦੀ ਬੇਰੀ? ਸੱਚੀ ਉਹਦੇ ਬੋਲ ਨੇ। ਉਹ ਕਹਿੰਦਾ ਬੇਰੀ ਨੂੰ ਮੈਂ ਪੁੱਛਿਆ ਤੂੰ ਕਰਮਾਂ ਵਾਲੀ ਐ, ਤੈਨੂੰ ਬਾਬੇ ਨਾਨਕ ਦੇ ਹੱਥਾਂ ਦੀ ਛੋਹ ਮਿਲੀ ਐ, ਬਾਬੇ ਨਾਨਕ ਦੇ ਮੁਖੜੇ ਦੀ ਮੋਹ ਮਿਲੀ ਐ, ਗੁਰੂ ਨਾਨਕ ਦੇ ਨੇਤਰਾਂ ਦੀ ਦ੍ਰਿਸ਼ਟੀ ਮਿਲੀ ਐ, ਤੂੰ ਕਰਮਾਂ ਵਾਲੀ, ਦੱਸ ਤੇ ਸਹੀ ਫਿਰ ਕੀ ਰੰਗ ਚੜਿਆ ਸੰਗਤ ਦਾ। ਉਹ ਕਹਿੰਦੀ ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ। ਰੁੱਖ ਬੋਲਿਆ, ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ, ਲੱਭਦਾ ਨਿਸ਼ਾਨ ਕਿਤੇ ਦੂਰ ਨਾ ਨਜ਼ੀਕ ਹੈ। ਕੋਲੇ ਹੋ ਕੇ ਸੜ ਗਈਆਂ, ਬੱਕਰੀਆਂ ਚਰ ਗਈਆਂ, ਬੁੱਢੀਆਂ ਹੋ ਮਰ ਗਈਆਂ, ਇਹ ਵੀ ਗੱਲ ਠੀਕ ਹੈ। ਮੈਂ ਹਰੀ ਭਰੀ ਸੁਲਤਾਨਪੁਰ ਲੋਧੀ ਵਿੱਚ ਵਰਾ ਹੋਇਆ ਮੈਨੂੰ 550 ਦੇ ਕਰੀਬ ਹੈ। ਪੰਜ ਪੀੜ੍ਹੀਆਂ ਆਪਣੀਆਂ ਚਲੇ ਗਈਆਂ। ਹੁਣ ਤੇ ਵੈਸੇ 100 ਸਾਲ ਉਮਰ ਨਹੀਂ ਰਹਿ ਗਈ, 60 ਕੀ ਹੈ, 50 ਆਖੋ ਸਤਨਾਮ। ਪਹਿਲਾਂ ਹੋ ਜਾਂਦੇ ਸੀ ਬਾਪੂ ਹੋਣੀ, ਹੁਣ ਤੇ ਪ੍ਰਾਹੁਣੇ ਆ, ਪਤਾ ਨਹੀਂ ਫੇਰ ਵੀ ਕਿਉਂ ਨਹੀਂ ਅਸੀਂ ਰੱਬ ਦੇ ਨਾਲ ਜੁੜਦੇ। ਉਹ ਕਹਿੰਦੀ ਮੇਰੇ ਜਿਹੀਆਂ ਬੇਰੀਆਂ ਬਥੇਰੀਆਂ ਸੀ ਜੱਗ ਉੱਤੇ, ਲੱਭਦਾ ਨਿਸ਼ਾਨ ਕਿਤੇ ਦੂਰ ਨਾ ਨਜ਼ੀਕ ਹੈ। ਕੋਲੇ ਹੋ ਕੇ ਸੜ ਗਈਆਂ, ਬੁੱਢੀਆਂ ਹੋ ਮਰ ਗਈਆਂ, ਬੱਕਰੀਆਂ ਚਰ ਗਈਆਂ, ਇਹ ਵੀ ਗੱਲ ਠੀਕ ਹੈ। ਮੈਂ ਹਰੀ ਭਰੀ ਸੁਲਤਾਨਪੁਰ ਲੋਧੀ ਵਿੱਚ ਵਰਾ ਹੋਇਆ ਮੈਨੂੰ 550 ਦੇ ਕਰੀਬ ਹੈ। ਰੱਜ ਰੱਜ ਸੰਗਤ ਮੈਂ ਕੀਤੀ ਬਾਬੇ ਨਾਨਕ ਦੀ। ਬੋਲੋ, ਰੱਜ ਰੱਜ ਸੰਗਤ ਮੈਂ ਕੀਤੀ ਬਾਬੇ ਨਾਨਕ ਦੀ, ਦੇ ਰਿਹਾ ਗਵਾਹੀ ਮੇਰਾ ਪੱਤਾ ਪੱਤਾ ਠੀਕ ਹੈ। ਕਹਿੰਦੀ ਵੇਖੋ ਦੁਨੀਆ ਦੇ ਲੋਕੋ, ਮੈਨੂੰ 600 ਸਾਲ ਹੋ ਚੱਲਿਆ ਜੇ, ਮੈਂ ਅਜੇ ਵੀ ਇਸ ਤਰ੍ਹਾਂ ਹੀ ਹੈ, ਮੇਰੇ ਗੁਰੂ ਨਾਨਕ ਦੀ ਸੰਗਤ ਦਾ ਅਸਰ ਹੈ। ਗੱਜ ਕੇ ਕਹਿ ਦਿਓ ਸਤਨਾਮ ਸ੍ਰੀ। ਸੋ ਬਾਅਦ ਸੰਗਤਾਂ ਨਤਮਸਤਕ ਹੋਏ ਹੋ।
ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਲਖਤੇ ਜਿਗਰ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਉਹਨਾਂ ਦੇ ਸੋਹਲੇ ਗਾਏ, ਗੁਰੂ ਨਾਨਕ ਦੇ ਘਰ ਦੀਆਂ ਅਸੀਸਾਂ ਲਈਆਂ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੀਸ ਮਿਲੀ ਸੀ ਜਦੋਂ ਮਹਾਰਾਜ ਸਾਹਿਬ ਜੀ ਕਰਤਾਰਪੁਰ ਸੱਚਖੰਡ ਪਿਆਨਾ ਕੀਤੇ ਤੇ ਉਹਨਾਂ ਨੇ ਮਾਤ ਸੁਲੱਖਣੀ ਜੀ ਦੇ ਅੰਦਰੋਂ ਬਿਰਹਾ ਨਿਕਲਿਆ। ਹੁਣ ਪੁੱਤਰ ਤੇ ਪੁੱਤਰ ਹੀ ਹੁੰਦਾ ਏ, ਦੁਨਿਆਵੀ ਵੱਡੇ ਅਹੁਦੇ ਤੇ ਅਫਸਰ ਹੋਵੇ ਤੇ ਉਹਦਾ ਪੁੱਤਰ ਹੋਵੇ ਤੇ ਲੋਕੀ ਕਹਿੰਦੇ ਫਲਾਣੇ ਦਾ ਪੁੱਤਰ ਹੈ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸ਼ਿਵਜੀ ਦਾ ਸਰੂਪ, ਸ਼ਾਂਤੀ ਦੀ, ਬੰਦਗੀ ਦੀ, ਤਪੱਸਿਆ ਦੀ ਮੂਰਤ ਸਨ ਸ਼੍ਰੀ ਚੰਦਰ ਭਗਵਾਨ ਜੀ। ਨੌ ਦਵਾਰਿਆਂ ਨੂੰ ਬੰਨਣ ਵਾਲੇ ਬਚਨ ਕੀਤੇ ਸੀ ਮਾਤ ਜੀ ਨੇ, ਸਾਈਂ ਸਾਰਾ ਕੁਝ ਆਪਣੇ ਚੇਲਿਆਂ ਨੂੰ, ਸੇਵਕਾਂ ਨੂੰ ਦੇ ਦਿੱਤਾ, ਮੇਰੇ ਪੁੱਤਰਾਂ ਨੂੰ ਵੀ ਕੁਝ ਦੇ ਦਿੰਦੇ। ਆਖੋ ਸਤਨਾਮ ਸ੍ਰੀ। ਮੇਰੇ ਪੁੱਤਰਾਂ ਨੂੰ ਕੁਝ ਦੇ ਦਿੰਦੇ। ਤੇ ਮਹਾਰਾਜ ਸਾਹਿਬ ਨੇ ਅਸੀਸ ਦਿੱਤੀ, ਬਚਨ ਦਿੱਤੇ। ਹਜ਼ੂਰ ਕਹਿੰਦੇ, ਮਾਤ ਸੁਲੱਖਣੀ, ਤੇਰੇ ਪੁੱਤਰ ਵੀ ਪਿੱਛੇ ਨਹੀਂ ਰਹਿਣਗੇ, ਜਿੱਥੇ ਗੁਰੂ ਨਾਨਕ ਦੇ ਘਰ ਦਾ ਜਸ ਹੋਵੇਗਾ ਤੇਰੇ ਪੁੱਤਰਾਂ ਦਾ ਜਸ ਵੀ ਹੋਇਆ ਕਰੇਗਾ। ਸੋ ਐਸੀਆਂ ਖੇਡਾਂ ਉਹਨਾਂ ਦੀਆਂ, ਉਹਨਾਂ ਦੇ ਬਾਬਤ ਗੁਰਮੁਖ ਪਿਆਰੇ ਬਚਨ ਕਰਕੇ ਗਏ। ਇਹ ਬਖਸ਼ਿਸ਼ ਹੁੰਦੀ ਹੈ ਗੁਰਮੁਖੋ, ਕਿਸੇ ਵੀ ਰੂਹ ਤੇ ਹੋ ਸਕਦੀ ਹੈ। ਭਾਈ ਗੁਰਦਾਸ ਜੀ ਦੇ ਵੀ ਬਚਨ ਨੇ, ਬਾਬੇ ਪਹਿਲਾਂ ਪਾਇਆ ਬਖਸ਼ਦਾਰ। ਬਖਸ਼ਿਸ਼ ਤੋਂ ਬਿਨਾਂ ਇੱਥੇ ਕੁਝ ਨਹੀਂ ਮਿਲਦਾ। ਜਦੋਂ ਉਹਦੀ ਨਜ਼ਰ ਹੁੰਦੀ ਹੈ ਫਿਰ ਕਮਾਈ ਹੁੰਦੀ ਹੈ, ਤੇ ਕਮਾਈ ਦੇ ਵਿੱਚੋਂ ਫਿਰ ਇਕਾਂਤ ਸੁਰਤ ਦੀ ਖੇਡ ਵਾਪਰਦੀ ਹੈ ਤੇ ਫਿਰ ਪਿਆਰੇ ਦੇ ਦਰਵਾਜ਼ੇ ਖੁੱਲ੍ਹਦੇ ਨੇ। ਤਾਂ ਕਰਕੇ ਗੁਰਮੁਖ ਪਿਆਰੀਆਂ, ਗੁਰੂ ਕੀਆਂ ਬੰਦਗੀ ਵਾਲੀਆਂ ਰੂਹਾਂ ਨੂੰ ਹਜ਼ੂਰ ਨੇ ਆਖਿਆ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾਂ ਜੁਗਹੁ ਜੁਗ ਨਿਰਾਲੀ।
ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਮਹਾਰਾਜ ਸਾਹਿਬ ਨੇ ਭਗਵੇਂ ਕੱਪੜੇ ਪਾਏ, ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਰਬਾਬੀ ਲਿਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਟੋਆ। ਪੰਜਵੀਂ ਜੋਤ ਵਿੱਚ ਵੀ ਸੰਗਤ ਨੇ ਪੁੱਛਿਆ, ਕਾਫੀ ਸੰਗਤ ਜੁੜੀ ਹੈ। ਉੱਥੇ ਹਿੰਦੂ ਬੈਠੇ ਸਨ, ਮੁਸਲਮਾਨ ਬੈਠੇ ਸਨ, ਈਸਾਈ ਬੈਠੇ ਸਨ, ਜੈਨੀ ਬੈਠੇ ਸਨ, ਬੋਧੀ ਬੈਠੇ ਸਨ। ਬਹੁਤ ਵੱਡਾ ਇਕੱਠ ਸੀ, ਕਿਉਂਕਿ ਇੱਕੋ ਘਰ ਹੈ ਗੁਰੂ ਰਾਮਦਾਸ ਮਹਾਰਾਜ ਦਾ, ਜਿੱਥੇ ਸਾਰਿਆਂ ਨੂੰ ਆਵਾਜ਼ ਪੈਂਦੀ, ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਚਾਰ ਦਰਵਾਜ਼ੇ ਨੇ ਗੁਰੂ ਰਾਮਦਾਸ ਮਹਾਰਾਜ ਦੇ ਹਰਿਮੰਦਰ ਸਾਹਿਬ ਦੇ, ਪਰ ਰਸਤਾ ਇੱਕੋ ਹੀ ਹੈ, ਜਿੱਧਰ ਦੀ ਵਾਪਸ ਵੀ ਆਉਣਾ ਹੈ ਤੇ ਜਾਣਾ ਵੀ ਹੈ। ਸਾਰਿਆਂ ਨੇ ਆ ਕੇ ਆਖਿਆ, ਸਤਿਗੁਰੂ ਗੁਰੂ ਮਹਾਰਾਜ ਜੀ, ਪੰਜਵੀਂ ਜੋਤ ਵਿੱਚ ਮਹਾਰਾਜ ਕਿਹੜਾ ਧਰਮ ਚੰਗਾ ਹੈ, ਕਿਹੜਾ ਧਰਮ ਕਮਾਈਏ? ਵੀ ਹਿੰਦੂ ਚੰਗੇ ਨੇ, ਮੁਸਲਮਾਨ ਚੰਗੇ ਨੇ, ਈਸਾਈ ਚੰਗੇ ਨੇ, ਜੈਨੀ ਚੰਗੇ ਨੇ, ਬੋਧੀ ਚੰਗੇ ਨੇ, ਕਿਹੜਾ ਧਰਮ ਫੋਲੋ ਕਰੀਏ? ਤੇ ਸਾਰਿਆਂ ਸਿੱਖਾਂ ਦੇ ਅੰਦਰ ਇਹ ਭਾਵਨਾ ਬਣ ਗਈ ਕਿ ਹੁਣ ਗੁਰੂ ਅਰਜਨ ਸਾਹਿਬ ਦੇ ਮੁਖੜੇ ਚੋਂ ਇਹ ਬਚਨ ਨਿਕਲੂਗਾ ਕਿ ਸਿੱਖ ਧਰਮ। ਨਹੀਂ ਨਿਕਲਿਆ। ਹਜ਼ੂਰ ਨੇ ਮੁਸਕਰਾ ਕੇ ਬਚਨ ਕੀਤਾ, ਗਾਇਆ ਗੁਰਬਾਣੀ ਦੀ ਪੰਕਤੀ ਨੂੰ। ਮਹਾਰਾਜ ਕਹਿੰਦੇ, ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਬੋਲੋ ਸਗਲ ਧਰਮ ਮੈਂ ਹਰ ਕੋ ਨਾਮ ਜਪ। 2 ਮਿੰਟ ਜਪਿਓ ਫਿਰ, ਕਿਉਂਕਿ ਜੇ 1000 1500 ਸੰਗਤ ਆ ਨਾ, ਅਸੀਂ ਨਾ ਮਹਾਂਪੁਰਖਾਂ ਕੋ ਬੈਠੇ, ਬਾਬਾ ਛਿੰਦਰ ਸਿੰਘ ਜੀ, ਉਹਨਾਂ ਬਚਨ ਬੜਾ ਪਿਆਰਾ ਕੀਤਾ। ਐਦਾਂ ਹੀ ਇਕੱਠ ਸੀ, ਕਹਿੰਦੇ ਸਾਨੂੰ ਕਿਸੇ ਨੇ ਪੁੱਛ ਲਿਆ ਕਿ ਬਾਬਾ ਜੀ ਤੁਸੀਂ ਨਾਮ ਜਪਾਉਂਦੇ ਰਹਿੰਦੇ, ਕੋਈ ਕਥਾ ਵੀ ਸੁਣਾਇਆ ਕਰੋ। ਤੇ ਬਾਬਾ ਜੀ ਕਹਿੰਦੇ ਇਹੋ ਹੀ ਬਰਕਤ ਆ, ਜਿੰਨੀ ਸੰਗਤ ਆਈ ਹੈ ਨਾ, ਹੁਣ ਇੱਕ ਪ੍ਰਾਣੀ ਨੇ 2000 ਵਾਰੀ ਵਾਹਿਗੁਰੂ ਕਹਿਣਾ ਤੇ ਉਹਨੂੰ 4-5 ਘੰਟੇ ਬੈਠਣਾ ਪੈਣਾ। ਪਰ ਕਹਿੰਦੇ ਸੰਗਤ ਵਿੱਚ ਵੱਡੇ ਇਕੱਠ ਦਾ ਕੀ ਫਾਇਦਾ ਏ, ਤੁਸੀਂ ਸਿਰਫ 4 ਵਾਰੀ ਜਪਣਾ ਏ ਤੇ ਗੁਣਾ ਕਰ ਲਿਓ, ਕਿੰਨੇ ਹਜ਼ਾਰ ਜਾਪ ਹੋ ਜਾਣਾ। ਆਓ ਕਰੀਏ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਭਰੋ ਚਲੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਜ਼ੂਰ ਕਹਿੰਦੇ ਇੱਕ ਤੇ 2 ਘੰਟੇ ਰੋਜ਼ ਸਿਮਰਨ ਕਰਨਾ ਏ, ਤੇ ਦੂਸਰਾ ਜਿਹੜਾ ਕਰਮ ਕਰਨਾ ਏ, ਜਿਹੜੀ ਤੁਸੀਂ ਕਿਰਤ ਕਰਨੀ ਹੈ ਨਾ ਦਿਨੇ ਰਾਤ, ਤੁਹਾਡੇ ਕਰਮ ਤੇ ਕਿਰਤ ਦੇ ਵਿੱਚ ਪਾਪ ਨਹੀਂ ਹੋਣਾ ਚਾਹੀਦਾ। ਤੁਹਾਡੇ ਤੋਂ ਨਿੰਦਿਆ, ਚੁਗਲੀ, ਈਰਖਾ, ਸਾੜਾ ਨਾ ਨਿਕਲੇ। ਤੁਹਾਡੀ ਆਤਮਾ ਤੋਂ, ਤੁਹਾਡੇ ਹੱਥਾਂ ਤੋਂ ਇਹੋ ਜਿਹਾ ਕੋਈ ਕਰਮ ਨਾ ਹੋਵੇ। 5 ਕਰਮ ਇੰਦਰੇ ਤੇ 5 ਗਿਆਨ ਇੰਦਰੇ, 11ਵਾਂ ਮਨ ਤੇ 12ਵੀਂ ਬੁੱਧੀ ਹੈ। ਇਹ ਰਸਤਾ ਕਠਿਨ ਹੈ, ਪਰ ਮਹਾਰਾਜ ਨੇ ਸੌਖੇ ਸ਼ਬਦਾਂ 'ਚ ਸਮਝਾਤਾ ਵੀ ਸਭ ਤੋਂ ਪਿਆਰਾ ਧਰਮ ਪਤਾ ਕਿਹੜਾ ਏ? ਸਗਲ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ। ਇੱਕ ਤੇ ਨਾਮ ਜਪਣਾ ਤੇ ਇੱਕ ਤੂੰ ਆਪਣੇ ਅੱਖਾਂ, ਕੰਨਾਂ, ਹੱਥਾਂ, ਪੈਰਾਂ ਦੇ ਨਾਲ ਚਾਹ ਕੇ ਵੀ ਕਦੇ ਮਾੜਾ ਕਰਮ ਨਹੀਂ ਕਰਨਾ। ਜੁੜਿਆ ਰਹਿਣਾ ਹੀ ਹਰਿਆ ਹੈ। ਇੱਕ ਚੀਜ਼ ਕਹਿ ਕੇ ਮੈਂ ਜੋੜੇ ਝਾੜਨੇ ਕਿਉਂਕਿ ਸਮਾਂ ਕੀਮਤੀ ਹੈ। ਬਹੁਤ ਬਹੁਤ ਧੰਨਵਾਦ, ਕਿਉਂਕਿ ਵਿਦਵਾਨ ਜਨ ਬਹੁਤ ਰੂਹਾਂ ਰੰਗੀਆਂ ਆਈਆਂ ਤੇ ਸਾਰਿਆਂ ਨੇ ਇੱਥੇ ਹਾਜ਼ਰੀ ਭਰਨੀ ਹੈ। ਰੱਬ ਦੇ ਪਿਆਰਿਆਂ ਦੀ ਸੀਸ ਹੈ, ਇਲਾਕੇ ਦੀ ਸੰਗਤ ਦਾ ਧੰਨਵਾਦ। ਬਾਬਾ ਅਮਰੀਕ ਸਿੰਘ ਸਾਹਿਬ ਜੀ, ਬਾਬਾ ਲੀਡਰ ਸਿੰਘ ਸਾਹਿਬ ਜੀ ਹੋਣੀ, ਬਾਬਾ ਸ਼ਮਸ਼ੇਰ ਸਿੰਘ ਜੀ, ਇੱਥੋਂ ਦੇ ਮੌਜੂਦਾ ਮਹਾਂਪੁਰਖ ਬਾਬਾ ਮਹਾਤਮਾ ਮੁਨੀ ਜੀ, ਹੋਰ ਬੇਅੰਤ ਮਹਾਂਪੁਰਖ ਸਾਧੂ ਜਨ, ਸਾਰਿਆਂ ਨੇ ਸੀਸਾਂ ਬਖਸ਼ੀਆਂ। ਔਰ ਮੇਰੇ ਵੱਡੇ ਵੀਰ ਭਾਈ ਸਤਨਾਮ ਸਿੰਘ ਜੀ ਲਾਲੂ ਘੁੰਮਣ ਬੜਾ ਪਿਆਰ ਬਖਸ਼ਦੇ, ਮਾਝੇ ਦੇ ਜਰਨੈਲ ਢਾਡੀ ਕਹਿ ਕੇ ਇਹਨਾਂ ਨੂੰ ਨਵਾਜਿਆ ਜਾਂਦਾ। ਆਖੋ ਸਤਨਾਮ। ਜਰਨੈਲ ਢਾਡੀ, ਕਿਉਂਕਿ ਗੱਲ ਜਿਹੜੀ ਕਰਨੀ ਹੈ ਕਰ ਦਿੰਦੇ ਨੇ, ਭਾਵੇਂ ਕੋਈ ਸਰਕਾਰ ਹੋਵੇ ਤੇ ਭਾਵੇਂ ਕੋਈ ਦੂਜਾ ਤੀਜਾ ਹੋਵੇ। ਤੇ ਬੜੇ ਵੱਡੇ ਭਾਗ ਆਪ ਸੰਗਤ ਜੀ ਟਿਕੇ ਰਹੋ, ਹੁਣ ਉਹਨਾਂ ਦਾ ਸਮਾਂ ਹੈ। ਤੇ ਬਹੁਤ ਪਿਆਰਯੋਗ ਮੇਰੇ ਵੀਰ ਗੁਰਪ੍ਰੀਤ ਸਿੰਘ ਜੀ, ਗੁਰੂ ਨਾਨਕ ਦੇ ਘਰ ਵਿੱਚ ਵੀ ਮੈਨੇਜਰ ਦੀਆਂ ਸੇਵਾਵਾਂ ਨਿਭਾਈਆਂ, ਹੁਣ ਗੋਇੰਦਵਾਲ ਸਾਹਿਬ ਸੀਸਾਂ ਮਿਲੀਆਂ, ਮਹਾਰਾਜ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ। ਸੋ ਇਹ ਵਿਸ਼ਾ ਆਪਣਾ ਸੀ ਭਾਈ ਜੁੜੋ, ਤੇ ਜਿਹੜੇ ਜੁੜੇ ਰਹਿੰਦੇ ਆ ਉਹ ਹਰੇ ਭਰੇ ਰਹਿੰਦੇ ਆ, ਜਿਹੜੇ ਟੁੱਟ ਜਾਂਦੇ ਆ ਉਹ ਮੁੱਕ ਜਾਂਦੇ, ਸੁੱਕ ਜਾਂਦੇ ਆ। ਸੋ nitnem ਕਰੋ, ਗੁਰੂ ਵਾਲੇ ਬਣੋ ਤੇ ਆਪਣੇ ਗ੍ਰਸਤੀ ਜੀਵਨ 'ਚ ਰਹਿੰਦਿਆਂ ਹੋਇਆਂ ਕਿਰਤ ਕਰਕੇ ਨਾਮ ਜਪ ਕੇ ਤੇ ਉਹਦੀ ਯਾਦ ਅੰਦਰ ਇਹ ਉਦਾਸੀ ਕੀ ਰੀਤ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਲਾਈ। 151 ਸਾਲ ਬਾਅਦ ਬਾਬਾ ਸ਼੍ਰੀ ਚੰਦ ਜੀ ਜਿਹੜੀ ਆਪਣੀ ਕਮਾਈ ਸੇਲੀ ਟੋਪੀ ਬਾਬਾ ਗੁਰਦਿੱਤਾ ਜੀ ਨੂੰ ਸੌਂਪ ਗਏ। ਆਖੋ ਸਤਨਾਮ।
ਉਹਨਾਂ ਦੇ ਫਿਰ ਚਾਰ ਧੂਏ ਨਿਕਲੇ, ਬਾਲੂ ਹਸਨਾ, ਭਾਈ ਗੋਇੰਦਾ, ਅਲਮਸਤ ਤੇ ਬਾਬਾ ਫੂਲ ਜੀ। ਇਸ ਤਰ੍ਹਾਂ ਇਹ ਪ੍ਰਚਾਰ ਜਿਹੜਾ ਅੱਗੇ ਵਧਿਆ। ਸਤਿਗੁਰੂ ਕਿਰਪਾ ਕਰਨਾ। ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।